ਜੇ ਘਰ ਵਾਪਸੀ ਹੋਈ ਹੈ ਕੀ ਕਹਿਣਾ ਚਾਹੁੰਦੇ ਹੋ ਮੈਂ ਲੁਧਿਆਣੇ ਦੀ ਰਹਿਣ ਵਾਲੀ ਨਾ ਮੈਂ ਅਪ੍ਰੈਲ ਚ 8 ਅਪ੍ਰੈਲ ਨੂੰ ਮਸਕਤ ਗਈ ਸੀ ਮੈਨੂੰ ਮੇਰੀ ਫਰੈਂਡ ਨੇ ਆਪਣੇ ਮਾਸਟਰ ਦੇ ਥਰੂ ਦੱਸਿਆ ਸੀ ਵੀ ਇੱਦਾਂ ਇੱਦਾਂ ਕਰਕੇ ਉਹਨਾਂ ਨੂੰ ਕੋਈ ਕਲੀਨਿਕ ਚਾਹੀਦੀ ਕੰਮ ਕਰਨ ਵਾਸਤੇ ਉਹਨਾਂ ਨੇ ਮੇਰਾ ਕਲੀਨਿਕ ਦਾ ਵੀਜ਼ਾ ਲਗਵਾਇਆ ਸੀ ਕਲੀਨਿਕ ਦਾ ਵੀਜ਼ੇ ਦੇ ਨਾਲ-ਨਾਲ ਉਹ ਮੇਰੇ ਕੋਲ ਘਰ ਦਾ ਵੀ ਸਾਰਾ ਕੰਮ ਕਰਵਾਂਦੇ ਸੀ ਗੱਡੀਆਂ ਧਵਾਉਂਦੇ ਸੀਗੇ ਮੇਤੋਂ ਮਾਲਿਸ਼ਾ ਕਰਵਾਂਦੇ ਸੀਗੇ ਜੀ ਮੈਂ ਉਹਨਾਂ ਨੂੰ ਜੇ ਕਹਿੰਦੀ ਸੀ ਵੀ ਮੇਰੇ ਕੋਲ ਕਲੀਨਿਕ ਦਾ ਵੀਜ਼ਾ ਆਇਆ ਵੀ ਕਲੀਨਿਕ ਦਾ ਕੰਮ ਕਰਾਓ ਉਹ ਕਹਿੰਦੇ ਜੇ ਤੂੰ ਕਲੀਨਿਕ ਦਾ ਕੰਮ ਕਰਨਾ ਤੂੰ ਬਾਹਰ ਆਪਣਾ ਰਹਿ ਖਾ ਤੇ ਕਲੀਨਿਕ ਨੋਂ ਤੋਂ ਨੋਂ ਡਿਊਟੀ ਕਰ ਅਸੀਂ ਤੇਰੇ ਨਾਲ ਕੋਈ ਲਿੰਕ ਨਹੀਂ ਰੱਖਦੇ ਕੋਈ ਕੁਛ ਨਹੀਂ ਕਰਦੇ ਹੈਗੇ ਜੇ ਮੈਂ ਉਹਨਾਂ ਨੂੰ ਕਹਿੰਦੀ ਸੀ ਮੇਰੀ ਵਾਪਸੀ ਕਰਵਾ ਦਿਓ ਉਹ ਕਹਿੰਦੇ ਸੀ ਵਾਪਸੀ ਤੇਰੀ 2 ਸਾਲ ਤੋਂ ਪਹਿਲਾਂ ਨਹੀਂ ਅਸੀਂ ਕਰਵਾਣੀ ਆਪਣੇ ਘਰਦਿਆਂ ਕੋਲ 2 ਲੱਖ ਰੁਪਏ ਭੇਜੋ ਫਿਰ ਅਸੀਂ ਤੇਰੀ ਵਾਪਸੀ ਕਰਵਾਵਾਂਗੇ ਜੇ ਮੈਂ ਕਹਿੰਦੀ ਸੀ ਮੇਰੇ ਘਰਦਿਆਂ ਕੋਲ ਨਹੀਂ ਹੈਗੇ ਫਿਰ ਕਹਿੰਦੇ ਤੂੰ ਇੱਥੇ ਹੀ ਰਹਿ ਨਹੀਂ ਤੇਰੇ ਕੋਲ ਬੰਦਾ ਹੈਗਾ ਤਾਂ ਅਸੀਂ ਤੈਨੂੰ ਮੁਸਲਮਾਨਾਂ ਦੇ ਹ ਅੱਜ ਜਿਵੇਂ ਅਸੀਂ ਆਪਣੀ ਆਏ ਤੇ ਆ ਗਏ ਤੈਨੂੰ ਕੁਝ ਵੀ ਕਰ ਸਕਦੇ ਆ ਮੈਨੂੰ ਜਰਾਉਂਦੇ ਸੀ ਧਮਕਾਉਂਦੇ ਸੀ ਕਿ ਮੈਨੂੰ ਰਾਤੀ 1 ਵਜੇ ਸੌਣ ਨੂੰ ਦਿੰਦੇ ਸਨ ਕਰੀ 12 ਵੱਜ ਜਾਂਦੇ ਸੀ ਸਵੇਰ ਦੇ 5 ਵਜੇ ਉੱਠਦੀ ਸੀ ਮੈਂ ਘਰ ਦਾ ਹੀ ਸਾਰਾ ਕੰਮ ਕਰਾਉਂਦੇ ਸੀ ਕਲੀਨਿਕ ਦਾ ਵੀ ਸਾਰਾ ਕੰਮ ਕਰਾਉਂਦੇ ਸੀ ਜੇ ਮੈਂ ਕਹਿੰਦੀ ਸੀ ਮੈਂ ਤਾਂ ਇੰਨਾ ਨਹੀਂ ਹੁੰਦਾ ਹੈਗਾ ਕੰਮ ਮੈਂ ਕਦੀ ਇਦਾਂ ਦਾ ਕੰਮ ਨਹੀਂ ਕੀਤਾ ਇਹ ਕਹਿੰਦੇ ਅਸੀਂ ਤੇ ਇਹਨਾਂ ਪਹਿਲਾਂ ਹੀ ਖੁੱਲ ਕਿਤੇ ਸੀ ਮਗਰ ਮੇਰੇ ਨਾਲ ਉਹਨਾਂ ਨੇ ਕੋਈ ਖੋਲ ਨਹੀਂ ਕੀਤੀ ਉਹਨਾਂ ਨੇ ਸਿਰਫ ਇਹੀ ਕਿਹਾ ਸੀ ਵੀ ਕਲੀਨਿਕ ਦਾ ਹੀ ਕੰਮ ਹੈ ਤੇਰੇ ਇੱਥੇ ਵੀ ਕਲੀਨਿਕ ਦਾ ਹੀ ਕੰਮ ਕਰਨਾ ਉਸ ਤੋਂ ਇਲਾਵਾ ਤੂੰ ਕੋਈ ਕੰਮ ਜੇ ਮੈਂ ਏਜੰਟ ਨੂੰ ਕਿਹਾ ਏਜੰਟ ਕਹਿੰਦਾ ਵੀ ਨਹੀਂ ਕੰਮ ਤਾਂ ਕਰਨਾ ਹੀ ਪੈਣਾ ਤੈਨੂੰ ਪਹਿਲਾਂ ਉਹਨਾਂ ਨੇ ਕੁਝ ਕਿਹਾ ਬਾਅਦ ਵਿੱਚ ਕੁਝ ਕਰਨ ਲੱਗ ਗਏ ਮੈਂ ਤਾਂ ਜੇ ਮੈਂ ਏਜੰਟ ਨੂੰ ਕਿਹਾ ਤੂੰ ਸ ਮੈਂਨਾਂ ਝੂਠ ਕੇ ਬੋਲਿਆ ਕਹਿੰਦਾ ਝੂਠ ਸੱਚ ਬੋਲਣਾ ਤਾਂ ਮੇਰਾ ਕੰਮ ਹੀ ਆ ਕਿਉਂਕਿ ਮੈਨੂੰ 15 ਲੱਖ ਰੁਪਏ ਮਹੀਨਾ ਮੇਰੇ ਅਕਾਊਂਟ ਚਾਹਦਾ ਵਾ ਤਾਂ ਕਰਕੇ ਮੈਂ ਝੂਠ ਤੇ ਸੱਚ ਬੋਲਦਾ ਹੀ ਰਹਿਣਾ ਉਹਨਾਂ ਨੇ ਦੇਖੋ ਮੈਨੂੰ ਇੰਨਾ ਧੋਖਾ ਦੇ ਕੇ ਉੱਥੇ ਬੁਲਾਇਆ ਮੇਰੇ ਮਾਪਿਓ ਮੈਂ ਗਈ ਸੀ ਉੱਥੇ ਵੀ ਮੇਰੇ ਮਾਪਿਓ ਸੋਕੇ ਹੋ ਜਾਣਗੇ ਮੇਰੇ ਪਾਪਾ ਹੈ ਨਹੀਂ ਮੈਨੂੰ ਇਸ ਗੰ ਚਲੋ ਭਰਾ ਦਾ ਸਹਾਰਾ ਮਾਰਾ ਸਹਾਰਾ ਬਣੂੰਗੀ ਉਲਟਾ ਉਹਨਾਂ ਨੇ 2 ਲੱਖ ਰੁਪਏ ਦੇ ਕੇ ਮੈਨੂੰ ਛੁਟਵਾ ਛੋੜਿਆ ਉਤੋਂ ਮੈਨੂੰ 7 ਵਜੇ ਤੱਕ ਵੀ ਉਹਨਾਂ ਨੇ ਮੈਨੂੰ ਆਨ ਦੀ ਪੂਰੀ ਕੋਸ਼ਿਸ਼ ਨਾ ਕਰਨ ਦਿੱਤੀ ਵੀ ਹਾਂ ਵੀ ਨਹੀਂ ਜਾਣਾ ਨਹੀਂ ਜਾਣਾ ਵੀ ਅਸੀਂ ਤੇਰੀ ਤਨਖਾਹ ਵਧਾ ਦਿੰਨੇ ਆ ਇਹ ਕਰ ਦਿੰਦੇ ਹੋ ਕਰ ਦਿੰਦੇ ਮਗਰ ਮੈਂ ਕਹਿੰਦੀ ਮੈਂ ਜਾਣਾ ਫਿਰ ਮੈਨੂੰ ਕਹਿਣ ਲੱਗ ਗਿਆ ਵੀ ਮੈਂ ਕਹਿਣ ਲੱਗ ਗਈ ਜੇ ਮੈਂ ਮਰ ਗਈ ਫਿਰ ਮੈਂ ਕੁਝ ਕਰ ਲੈਣਾ ਆਪਣੇ ਆਪ ਨੂੰ ਕਹਿੰਦਾ ਕਰ ਲੈ ਸਾਡਾ ਕੀ ਲੈ ਜੰਗੀ ਸਾਡਾ ਕੁਝ ਨਹੀਂ ਲੈ ਕੇ ਜਾਂਦੀ ਜਿਵੇਂ ਉਹਨਾਂ ਨੂੰ ਕਿਹਾ ਵੀ ਭੇਜ ਦੋ ਮੇਰੇ ਭਰਾ ਨੇ ਵੀ ਬਹੁਤ ਮਿੰਤਾ ਕੀਤੀਆਂ ਬਹੁਤ ਜ਼ਿਆਦਾ ਮਿੰਤਾ ਕੀਤੀਆਂ ਭੇਜ ਦੋ ਮੈਨੂੰ ਉਹਨਾਂ ਨੂੰ ਵੀ ਮਿੱਠੇ ਬੰਦ ਬਣ ਕੇ ਜਾਣ ਕੇ ਨਾਲ ਮੇਰੇ ਸਾਹ ਕਰਨ ਲੱਗੇ ਵੀ ਇਹ ਗਲਤ ਹੈ ਇਦਾਂ ਉਦਾਂ ਉੱਥੇ ਬਹੁਤ ਮੁਸ਼ਕਿਲ ਨਾਲ ਮੈਂ ਨਿਕਲੀ ਆ ਸਾਰੀ ਭੈਣਾਂ ਨੂੰ ਇਹ ਬੇਨਤੀ ਕੀਤੀ ਜਾਂਦੀ ਆ ਵੀ ਕਦੀ ਵੀ ਤੁਸੀਂ ਅਰੋ ਸਟੇਜ 'ਚ ਨਾ ਜਾਓ ਅਰੋ ਕੰਟੀਨਰੀ 'ਚ ਨਾ ਜਾਓ ਜਿਹੜੇ ਏਜੰਟ ਦਾ ਕੀ ਨਾਮ ਹੈ ਤੇ ਕਿੰਨੇ ਰੁਪਏ ਦੀ ਤੁਹਾਡੀ ਗੱਲ ਹੋਈ ਸੀ ਉਹਦਾ ਨਾਮ ਤੇ ਕੀ ਕੀ ਇਹਦੇ ਵਿੱਚ ਏਜੰਟ ਦਾ ਨਾਮ ਅਨਿਲ ਕੁਮਾਰ ਆ ਉਹਨਾਂ ਨੇ ਪਹਿਲਾਂ ਮੈਨੂੰ ਇਹ ਕਿਹਾ ਸੀ ਵੀ ਤੁਸੀਂ 80000 ਰੁਪਏ ਤੋਂ ਅਸਿਕਿਉਰਿਟੀ ਲਈਤੀ ਜਾਏਗੀ ਵੀ 40000 ਤੁਸੀਂ ਪਹਿਲਾਂ ਜਮਾ ਕਰਾਣੇ 40000 ਫਿਰ ਤਨਖਾਹ ਚ ਕੱਟੇ ਜਾਣੇ ਆ ਮੈਂ ਕਿਹਾ ਚਲੋ ਠੀਕ ਹੈ ਅਸੀਂ ਉਹਨਾਂ ਨੂੰ 50000 ਪਾਤੇ 50000 ਖਾਣ ਤੋਂ ਬਾਅਦ ਵੀ ਫਿਰ ਮੇਰੀ ਸੈਲਰੀ ਚ 5-5000 ਕੱਟਣ ਲੱਗ ਗਏ ਮੈਂ 2 ਮਹੀਨੇ ਉੱਥੇ ਕੰਮ ਕੀਤਾ ਮੈਨੂੰ 2 ਮਹੀਨੇ ਰਹੀ ਉਹਨਾਂ ਦੀ ਸੈਲਰੀ ਨਹੀਂ ਦਿੱਤੀ ਉਹ ਕਹਿੰਦਾ ਸੈਲਰੀ ਅਸੀਂ ਦੇ ਦੇਣੀ ਹੈਗੀ ਫਿਰ ਮੇਰੇ ਬ੍ਰਦਰ ਨੂੰ ਕਹਿਣ ਲੱਗੇ ਨਹੀਂ 80000 ਨਹੀਂ ਤੁਸੀਂ ਲੱਖ ਰੁਪਿਆ ਹੋਰ ਜਮਾ ਕਰਾਓ ਵੀ 80000 ਤਾਂ ਅਸੀਂ ਵੈਸੇ ਕਿਹਾ ਸੀ ਪਰ ਮੇਰੀ ਆਨ ਜਾਣ ਦਾ ਟਿਕਟ ਦਾ ਵੀ ਉਹਨਾਂ ਨੇ ਲੈਤਾ ਲੱਖ ਰੁਪਇਆ ਹੋਰ ਉੱਤੋਂ ਲੈ ਲਿਆ ਮੇਰ ਤੋਂ ਉਹਨਾਂ ਨੇ ਇਦਾਂ ਕਰ ਕਰਕੇ 2 ਲੱਖ ਰੁਪਇਆ ਲੈ ਲਿਆ 50 ਹਜ਼ਾਰ ਉਹਨਾਂ ਨੇ ਕੈਸ਼ ਲਿੱਤਾ ਬਾਕੀ ਉਹਨਾਂ ਨੇ ਆਪਣੇ ਅਕਾਊਂਟ ਚ ਪੁਆਏ ਆ ਇੱਕ ਨੰਬਰ ਤੇ ਪੈਸਾ ਗਿਆ ਸਾਰਾ ਜਾਇੰਟ ਦੇ ਖਾਤੇ ਗਿਆ ਵਾਹੇ ਪੈਸਾ ਵਾਪਸੀ ਆਉਣ ਲੱਗੀ ਨਾ ਕੋਈ ਖਰਚਾ ਹੋਇਆ ਵਾਹੇ ਖਰਚਾ ਹੋਇਆ ਟਿਕਟ ਦਾ ਵੀ ਅਸੀਂ ਆਪ ਹੀ ਕਰਵਾਇਆ ਤੇ ਉੱਤੋਂ ਲੱਖ ਰੁਪਇਆ ਪੁਆਇਆ ਉਹਨਾਂ ਤੋਂ ਸਾਢੇ ਤੋਂ ਲੱਖ ਰੁਪਇਆ ਪੁਆ ਲਿਆ ਉਹਨਾਂ ਨੇ ਬਾਬਾ ਜੀ ਦੇ ਸੰਪਰਕ ਚ ਕਿਵੇਂ ਆਏ ਏ ਸਾਨੂੰ ਕਿਸੇ ਨੇ ਦੱਸਿਆ ਸੀ ਏਦਾਂ ਹੀ ਬ੍ਰਦਰ ਦਾ ਦੋਸਤ ਸੀਗਾ ਉਹਨੇ ਦੱਸਿਆ ਸੀ ਵੀ ਤੁਸੀਂ ਉਹਨਾਂ ਨੂੰ ਜਾ ਕੇ ਮਿਲੋ ਉਹ ਵਾਪਿਸ ਭੇਜਣਗੇ ਮੈਨੂੰ ਵਾਪਿਸ ਨਹੀਂ ਭੇਜਦੇ ਸੀਗੇ ਤਾਂ ਕਰਕੇ ਫਿਰ ਬ੍ਰਦਰ ਦੇ ਦੋਸਤ ਨੇ ਦੱਸਿਆ ਵੀ ਤੁਸੀਂ ਉਹਨਾਂ ਕੋਲ ਜਾਓ ਉਹ ਵਾਪਿਸ ਭੇਜਣਗੇ ਉਹਨਾਂ ਨੇ ਮੈਨੂੰ ਏਦਾਂ ਡਰਾਤਾ ਸੀ ਨਾ ਵੀ ਜਿੱਦਾਂ ਬਾਬਾ ਜੀ ਨੇ ਕਿਹਾ ਸੀ ਅਸੀਂ ਈਮੇਲ ਭੰਨੇ ਉਹਨਾਂ ਨੂੰ ਉਹਨਾਂ ਨੇ ਮੈਨੂੰ ਇੱਕਦਮ ਏਦਾਂ ਡਰਾਤਾ ਵੀ ਮੈਂ ਡਰ ਗਈ ਵੀ ਈਮੇਲ ਨਾ ਪਾਓ ਇਹਨਾਂ ਨੇ ਮੈਨੂੰ ਇੱਥੇ ਹੀ ਮਾਰ ਦੇਣਾ ਵੀ ਜਿਸ ਤਰ੍ਹਾਂ ਉਹਨਾਂ ਨੇ ਮੈਨੂੰ ਬੋਲਦੇ ਪਏ ਆ ਫੇਰ ਇਦਾਂ ਕਰ ਕਰਾ ਕੇ ਬ੍ਰਦਰ ਨੇ ਵਿਚਾਰੇ ਨੇ ਪਤਾ ਨਹੀਂ ਕਿੱਥੋਂ ਕਰ ਕਰਾ ਕੇ ਮੇਰੇ ਲੱਖ ਰੁਪਏ ਇਕੱਠਾ ਕੀਤਾ ਉਹਨਾਂ ਨੂੰ ਜਮ੍ਹਾਂ ਕਰਾਇਆ ਫੇਰ ਉਹਨਾਂ ਨੇ ਮੈਨੂੰ ਆਂ ਦਿੱਤਾ ਵਾਪਿਸ ਫੇਰ ਮੈਨੂੰ ਕਹਿਣ ਲੱਗੇ ਨਹੀਂ ਅਸੀਂ ਤੇਰੇ ਬ੍ਰਦਰ ਨੂੰ ਇਦਾਂ ਦਾ ਕਰਕੇ ਵੀ ਪੈਸੇ ਵਾਪਿਸ ਕਰਾਂ ਤੈਨੂੰ ਨਹੀਂ ਭੇਜਣਾ ਅਸੀਂ ਫੇਰ ਮੈਂ ਉੱਥੇ ਰੋਣ ਲੱਗ ਗਈ ਨਾ ਮੈਨੂੰ ਘਰੋਂ ਬਾਹਰ ਕੱਢ ਦੇ ਸੀਗਾ ਸਾਰੀ ਤੇਰੀ ਘਰ ਚੀ ਬੰਦੀ ਬਣਾ ਕੇ ਰੱਖਦੇ ਸੀ 2 ਮਹੀਨੇ ਮੈਂ ਉੱਥੇ ਰਹੀ 2 ਮਹੀਨਿਆਂ ਚ ਮੈਨੂੰ ਉਹਨਾਂ ਨੇ ਇੱਕ ਦਿਨ ਵੀ ਨਿਭਾਰ ਕੱਢਿਆ ਹੈਗਾ ਦੇਖੋ ਕਾਨ ਪਿੰਨ ਨੂੰ ਕੁਝ ਦਿੰਦੇ ਸੀ ਕਾਨ ਪਿੰਨ ਸਿਰਫ ਰੋਟੀ ਦਿੰਦੇ ਸੀ ਰੋਟੀ ਤੋਂ ਇਲਾਵਾ ਕੁਝ ਨਹੀਂ ਦਿੰਦੇ ਸੀ ਵੀ ਇਦਾਂ ਨਹੀਂ ਵੀ ਚਲੋ ਕੋਈ ਗੈਸਟ ਆਇਆ ਜਾਂ ਘਰ ਚ ਕੁਝ ਖਾਣ ਨੂੰ ਆ ਰਿਹਾ ਨਹੀਂ ਕੁਝ ਵੀ ਨਹੀਂ ਉਹਨਾਂ ਨੇ ਕਹਿਣਾ ਵੀ ਰੋਟੀ ਖਾਣੀ ਖਾਣ ਨਹੀਂ ਖਾਣੀ ਤਾਂ ਨਾ ਸੀ ਉਹ ਅਜੀ ਤਸ਼ੱਕਰ ਕਰਦੇ ਸੀ ਉਹਨਾਂ ਨੇ ਬਸ ਪੁੱਛਿਆ ਨਾ ਗੱਡੀਆਂ ਧਵਾ ਇਹ ਕਰੋ ਕਰ ਫਿਰ ਜਿਹਦਾ ਅੰਕਲ ਨੇ ਆਣਾ ਅੰਕਲ ਨੇ ਉੱਚਾ ਨੀਵਾ ਬੋਲਦਾ ਉਹਨਾਂ ਦੇ ਹਸਬੰਦਿਆਂ ਨੇ ਆਰਮੀ 'ਚ ਕੰਮ ਕਰਦੇ ਸੀ ਧਮਕੀ ਦਿੰਦੇ ਸੀ ਵੀ 20 ਸਾਲ ਮੈਨੂੰ ਹੋ ਗਏ ਇੱਥੇ ਰਹਿੰਦ ਨੂੰ ਆਰਮੀ 'ਚ ਮਾ ਵੀ ਤੂੰ ਸਾਡਾ ਕੁਛ ਨਹੀਂ ਕਰ ਸਕਦੀ ਹੈਗੀ ਵੀ ਜੇ ਅਸੀਂ ਤੇਰੇ ਨਾਲ ਕੁਝ ਵੀ ਬਿਹੇਵ ਕਰੀਏ ਤਾਂ ਕੁਛ ਨਹੀਂ ਕਰ ਸਕਦੀ ਮੇਰਾਮ ਸੀਗਾ ਬਹੁਤ ਗੰਦੇ ਰੂਟੇ ਨਾ ਮੈਨੂੰ ਬੋਲਦੇ ਸੀ ਬਹੁਤ ਬਿਹੇਵਰ ਉਹਨਾਂ ਰੂਟ ਚ ਲਈ ਸੀਗਾ ਤੇਰਾ ਐਜੂਕੇਸ਼ਨ ਤੁਹਾਡੇ ਕੋਲ ਸੀ ਕੋਈ ਜੋਬ ਲਈ ਕੋਸ਼ਿਸ਼ ਕੀਤੀ ਤੁਸੀਂ ਨਹੀਂ ਜੋਬ ਲਈ ਕੋਸ਼ਿਸ਼ ਕਰਨ ਨਹੀਂ ਸਕਦੇ ਇਸ ਕਿਉਂਕਿ ਉਹਨਾਂ ਨੇ 2 ਸਾਲ ਦਾ ਵੀਜ਼ਾ ਪਹਿਲਾਂ ਹੀ ਕੀਤਾ ਹੋਇਆ ਸੀ ਮੇਰੇ ਇੱਥੇ ਵੀ ਤੁਸੀਂ ਇੱਥੇ ਟਰਾਈ ਕੀਤੀ ਸੀ ਕਿ ਦੇਖੋ 10000 ਤੋਂ ਵੱਧ ਜੋਬ ਦਾ ਮਿਲ ਨਹੀਂ ਰਿਹਾ ਸੀਗਾ 10000 ਨਾਲ ਤਾਂ ਅੱਜਕੱਲ੍ਹ ਗੁਜ਼ਾਰਾ ਹੁੰਦਾ ਨਹੀਂ ਕਰਦਾ ਮੈਨੂੰ ਇਹ ਸੀ ਕਿ ਚਲੋ ਮੇਰੇ ਘਰ ਦੇ ਗਰੀਬ ਨੇ ਥੋੜੇ ਜਿਵੇਂ ਚਲੋ ਮੈਂ ਬਾਹਰ ਜਾ ਕੇ ਕੁਛ ਨਾ ਕੁਛ ਆਪਣੇ ਪੈਰਾਂ ਤਾਂ ਸਟੈਂਦਾ ਹੋਊਂਗੀ ਕੁਛ ਨਾ ਕੁਛ ਓਕੇ ਕਰਾਂਗੀ ਮਗਰ ਇਹਨਾਂ ਨੇ ਵਿਚਾਰਿਆਂ ਨੇ ਕਬਜ਼ਾ ਚੱਕ ਚੱਕ ਕੇ ਪਤਾ ਨਹੀਂ ਕਿੱਥੋਂ ਕਿੱਥੋਂ ਕੰਮ ਕਰਕੇ ਉਹਨਾਂ ਨੂੰ 2 ਲੱਖ ਰੁਪਏ ਪੂਰਾ ਖਿੱਤਾ ਤਾਂ ਉਹਨਾਂ ਨੇ ਮੈਨੂੰ ਇੱਥੇ ਆਣ ਦਿੱਤਾ ਤੁਸੀਂ ਪੜ੍ਹੇ ਲਿਖੇ ਨੇ ਐਮਏ ਕੀਤੀ ਹੋਈ ਆ ਮੈਨੇ ਹਿੰਦੀ ਜੀ ਕਰਦੀ ਆ ਉਸ ਸਮੇਂ ਕਿ ਮੈਨੂੰ ਇਹ ਕਹਿ ਰਹੇ ਨੇ ਵੀ ਸਾਨੂੰ ਵਿਚੋਂ ਮੈਨੂੰ ਵਿਚੋਂ ਕੱਢ ਲਿਆ ਜਾਵੇ ਉਹਨਾਂ ਨੂੰ ਕਿੱਦਾਂ ਕੱਢ ਦਵਾਂ ਮੈਂ ਤਾਂ ਦੇਖੋ ਮੈਨਰ ਨੂੰ ਜਾਣਦੀ ਨਹੀਂ ਸੀਗੀ ਉਹਨਾਂ ਦੇ thro ਹੀ ਗਈ ਸੀਗੀ ਮੈਂ ਤਾਂ ਤੇ ਹੁਣ ਉਹ ਨਾ ਫੋਨ ਚੱਕ ਜੋ ਮੈਂ ਕਹਿੰਨੀ ਉਹਨਾਂ ਨੂੰ ਕਹਿੰਦੇ ਨਹੀਂ ਪੈਸੇ ਦੇ ਕੇ ਤਾਂ ਛੁੱਟਣਾ ਹੀ ਸੀਗਾ ਵੀ ਅਸੀਂ ਪਹਿਲਾਂ ਗੱਲ ਕੀਤੀ ਸੀ ਪਹਿਲਾਂ ਉਹਨਾਂ ਨੇ ਇਦਾਂ ਕੋਈ ਗੱਲ ਨਹੀਂ ਕੀਤੀ ਸੀ ਮੇਰੇ ਨਾਲ ਸਿਰਫ ਉਹਨਾਂ ਨੇ ਇਹ ਗੱਲ ਕੀਤੀ ਸੀ ਵੀ ਤੁਹਾਡੇ ਆਉਣ ਜਾਣ ਦਾ ਟਿਕਣ ਦਾ ਖਰਚਾ ਤੁਹਾਡਾ ਹੋਏਗਾ ਜਿਹੜਾ 80000 ਰੁਪਏ ਅਸੀਂ ਲਿੱਤਾ ਸਿਕਿਉਰਿਟੀ ਦਾ ਤੁਹਾਨੂੰ ਵਾਪਿਸ ਕੀਤਾ ਜਾਵੇਗਾ ਵਾਪਿਸ ਤਾਂ ਕੀ ਕਰਨਾ ਸੀ ਉਲਟਾ ਉਹਨਾਂ ਨੇ ਹੋਰ ਲੱਖ ਰੁਪਏ ਪਵਾ ਲਿਆ ਖਾਤੇ 'ਚ ਜਿਸ ਤਰ੍ਹਾਂ ਅੱਗੇ ਵੀ ਤੁਹਾਨੂੰ ਦੱਸਿਆ ਕਿ ਖਾਸ ਕਰਕੇ ਅਰਬ ਮੁਲਕਾਂ ਦੇ ਵਿੱਚ ਸਾਡੇ ਗਰੀਬ ਘਰਾਂ ਦੀਆਂ ਲੜਕੀਆਂ ਧੀਆ ਬੱਚੀਆਂ ਜਿਨ੍ਹਾਂ ਨੂੰ ਏਜੰਟ ਇਥੇ ਦੇ ਧੋਖੇ ਦੇ ਨਾਲ ਲੈ ਜਾਂਦੇ ਆ ਵੀ ਤੁਹਾਨੂੰ ਉਥੇ ਚੰਗੀ ਤਨਖਾਹ ਮਿਲੂਗਾ 40 50 ਹਜ਼ਾਰ ਤਨਖਾਹ ਦੇਵਾਂਗੇ ਫਿਰ ਉਥੇ ਤੁਹਾਡਾ ਕੋ ਇਹੋ ਜਿਹਾ ਕੰਮ ਹੋਊਗਾ ਪਰ ਉਥੇ ਜਾ ਕੇ ਇਹ ਗਾਂ ਵੇਚ ਦਿੰਦੇ ਆ ਉਹਨਾਂ ਦੇ ਜਿਹੜੇ ਉਸ ਮੁਸਲਮਾਨ ਹੁੰਦੇ ਆ ਉਹਨਾਂ ਦੇ ਘਰਾਂ ਦੇ ਪਰਿਵਾਰਾਂ ਦੇ ਵਿੱਚ ਉਹਨਾਂ ਦੇ ਰੋਟੀ ਪਾਣੀ ਜਾ ਘਰ ਬਣਾਉਣ ਵਾਸਤੇ ਫਿਰ ਉੱਥੇ ਉਹਨਾਂ ਦਾ ਜਿਹੜਾ ਇਹ ਇਧਰ ਜਿਹੜੇ ਬੱਚੇ ਆ ਇਹਨਾਂ ਨੇ ਕਦੇ ਉਹ ਕੰਮ ਕੀਤਾ ਨਹੀਂ ਹੁੰਦਾ ਜਿਹੜੇ ਕੰਮ ਉਹਨਾਂ ਨੂੰ ਉਹ ਕਰਨੇ ਪੈਂਦੇ ਆ ਤੇ ਅਸੀਂ ਤਾਂ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਨਾ ਮੁਲਕਾਂ ਦੇ ਵਿੱਚ ਖਾਸ ਕਰਕੇ ਲੜਕੀਆਂ ਨੂੰ ਬਿਲਕੁਲ ਨਾ ਭੇਜੋ ਆਪਣੇ ਪਰਿਵਾਰ ਦੇ ਵਿੱਚ ਥੋੜਾ ਖਾ ਲੋ ਉਹ ਠੀਕ ਆ ਉਹ ਲੜਕੀ ਐਮਏ ਬੜੀ ਹੋਈ ਆ ਲੁਧਿਆਣੇ ਤੋਂ ਇਹ ਲੜਕੀ ਆ ਮੈਨੇ ਹਿੰਦੀ ਕੀਤੀ ਹੋਈ ਹੈ ਇਹਦੇ ਨਾਲ ਇਹਨੂੰ ਕਿਹਾ ਕਿ ਤੈਨੂੰ 50000 40000 ਰੁਪਏ ਸੀ ਮਹੀਨੇ ਦਾ ਦਵਾਵਾਂਗੇ ਉਹਦੇ ਨਾਲ ਨਾਲ ਤੈਨੂੰ ਕਲੀਨਿਕ ਦੇ ਵਿੱਚ ਨੌਕਰੀ ਦਵਾ ਕਰਨੀ ਹੈ ਔਰ ਉੱਥੇ ਜਾ ਕੇ ਜੋ ਹੋਇਆ ਇਹਨਾਂ ਬੜਾ ਇਹਨਾਂ ਦਾ ਪਰਿਵਾਰ ਤਕਰੀਬਨ 3 ਜੂਨ ਨੂੰ ਸਾਡੇ ਕੋਲ ਇੱਥੇ ਆਇਆ ਸੀ ਤੇ ਇਹ ਜਿਹੜੀ ਹੈ ਲੜਕੀ ਆ 9 ਜੂਨ ਨੂੰ 8 ਜੂਨ ਨੂੰ ਵਾਪਸ ਜਿਹੜੀ ਹੈਗੀ ਐ ਇੱਥੇ ਆਪਣੇ ਘਰ ਪਹੁੰਚ ਗਈ ਹੈ ਬੱਚਿਆਂ 'ਚ ਪਹੁੰਚ ਗਈ ਹੈ ਸੋ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਉਹ ਜਿਹੜੇ ਇਹਨਾਂ ਉਹਨਾਂ ਮਾਪੇ ਬਾਬ ਨੂੰ ਜਿਹੜੇ ਆਪਣੇ ਬੱਚਿਆਂ ਨੂੰ ਭੇਜਣਾ ਚਾਹੁੰਦੇ ਆ ਇਹ ਕਿਨ ਜਿਹੜੇ ਮਰਜ਼ੀ ਮੁਲਕਾਂ 'ਚ ਭੇਜੋ ਪਰ ਅਰਬ ਮੁਲਕਾਂ 'ਚ ਆਪਣੀਆਂ ਲੜਕੀਆਂ ਘਰ ਵਾਲੀਆਂ ਨੂੰ ਨਾ ਭੇਜੋ ਕਿਉਂਕਿ ਉੱਥੇ ਜੋ ਵਤੀਰਾ ਹੋਇਆ ਤਕਰੀਬਨ 750 ਤੋਂ ਵੱਧ ਲੜਕੀਆਂ ਅਸੀਂ ਵਾਪਸ ਮਗਾ ਚੁੱਕੇ ਆ ਜਦੋਂ ਪਰਿਵਾਰ ਡੋਲਿਆ ਹੋਇਆ ਹੁੰਦਾ ਵਾ ਤੇ ਬੜੀ ਮਨ ਦੇ ਵਿੱਚ ਹੁੰਦੀ ਤਰਸ ਆਉਂਦਾ ਕਿ ਇਹ ਕਿਹੋ ਜਿਹੀ ਲੁੱਟਖੋਟ ਹੋ ਰਹੀ ਹੈ ਇਹ ਏਜੰਟ ਜਿਹੜੇ ਹੈ ਆਸੇ ਦੇ ਕੇ ਜਾਂ ਆਪਣੇ ਰਿਸ਼ਤੇਦਾਰ ਨੂੰ ਕਿਸੇ ਨੂੰ ਕਹਿ ਕੇ ਕਿਉਂਕਿ ਜਦੋਂ ਬੱਚਾ ਉਧਰ ਫਸ ਜਾਂਦਾ ਉਹਨਾਂ ਨੂੰ ਕਹਿੰਦੇ ਕਿ ਤੂੰ ਤੈਨੂੰ ਤਾਂ ਭੇਜਾਂਗੇ ਜੇ ਤੁਸੀਂ ਵਾਪਸ ਸਾਨੂੰ ਜਿਹੜਾ ਹੈਗਾ ਇੱਕ ਹੋਰ ਕੰਮ ਕਰਨ ਵਾਲੀ ਜਿਹੜੀ ਹੈਗੀ ਆ ਉਹ ਭੇਜੋ ਉਹ ਕਿਸੇ ਨਾ ਕਿਸੇ ਰਿਸ਼ਤੇਦਾਰ ਸਾਖ ਸੰਬੰਧੀਆਂ ਨੂੰ ਉਸੇ ਪਿਛਾ ਦਿੰਦੇ ਆ ਤੇ ਆਪ ਉਸ ਤੋਂ ਨਿਕਲੇ ਆਉਂਦੇ ਆ ਇਸ ਲੜਕੀ ਦੇ ਕੋਲ ਵੀ 8000 ਉਹਨਾਂ ਨੇ ਪਹਿਲਾਂ ਲਿਆ ਫਿਰ ਕਹਿੰਦੇ ਵੀ ਉਹਨੂੰ ਵਾਪਸ ਕਰਨ ਵਾਸਤੇ ਲੱਖ ਫੇਰ ਲੈ ਲਿਆ ਤੇ ਲੱਖ ਲੈ ਕੇ ਵੀ ਇਹਨੂੰ ਵਾਪਸ ਨਹੀਂ ਕੀਤਾ ਤੇ ਹੁਣ ਇਹ ਬਿਲਕੁਲ ਜਿਹੜੀ ਹੈਗੀ ਆ ਫ੍ਰੀ ਆਈ ਹੈ ਅਸੀਂ ਧੰਨਵਾਦ ਕਰਦੇ ਆ ਬਦਰੀ ਸੰਤਰਾਲੇ ਦਾ ਇੰਡੀਅਨ ਵੈਸੇ ਦਾ ਜਿਨ੍ਹਾਂ ਨੇ ਇਹਨਾਂ ਬੱਚੀ ਨੂੰ ਵਾਪਸ ਆਪਣੇ ਮਾਪੇ ਦੇ ਕੋਲ ਲਿਆਂਦਾ ਸੋ ਅਸੀਂ ਇਹੀ ਬੇਨਤੀ ਕਰਾਂਗੇ ਭਾਈ ਇਹਨਾਂ ਮੁਲਕਾਂ ਦੇ ਵਿੱਚ ਖਾਸ ਕਰਕੇ ਆਰਬ ਮੁਲਕਾਂ ਵਿੱਚ ਆਪਣੀਆਂ ਲੜਕੀਆਂ ਨੂੰ ਨਾ ਭੇਜੋ ਉੱਥੇ ਧੱਕਾ ਹੁੰਦਾ ਹੈ ਕਿ ਉੱਥੇ ਜਾ ਕੇ ਜਿਹੜਾ ਹੈ ਕਹਿੰਦੇ ਕੁਛ ਕਰਦੇ ਕੁਛ ਕੋਈ ਆ ਨੌਜਵਾਨ ਜਾਂਦੇ ਆ ਕੰਮ ਕਰਦੇ ਉਹਨਾਂ ਨੂੰ ਵੀ ਪਤਾ ਕਿ ਬਾਹਰ ਉੱਥੇ ਜਿਹੜੇ ਹੈਗੇ ਇਹਨਾਂ ਮੁਲਕਾਂ ਦੇ ਵਿੱਚ ਕੀ ਹਾਲਾਤ ਸੋ ਇਸ ਵਾਸਤੇ ਜਿਹੜਾ ਵੀ ਕਿਸੇ ਨੇ ਜਾਣਾ ਉਹ ਪਹਿਲਾਂ ਸਾਰਾ ਕੁਝ ਦੇਖ ਕੇ ਜਾਵੇ ਨਾ ਏਜੰਟਾਂ ਦੇ ਟਾਹੇ ਕਰਕੇ ਮਗਰੋਂ ਰੋਣ ਦੇ ਨਾਲੋਂ ਮਗਰੋਂ ਪਰਿਵਾਰ ਛੋਟੇ ਇਹ ਗਰੀਬ ਪਰਿਵਾਰਾਂ ਦੀ ਲੁੱਟ ਹੁੰਦੀ ਹੈ ਇਹ ਉਹਨਾਂ ਪਰਿਵਾਰਾਂ ਨੂੰ ਠੱਗਦੇ ਆ ਜਿਨ੍ਹਾਂ ਦੇ ਕੋਲ ਪਾਸਪੋਰਟ ਬਣਾਉਣ ਲਈ ਵੀ ਕੋਈ ਪੈਸੇ ਨਹੀਂ ਹੁੰਦੇ ਉਹ ਵੀ ਕਹਿੰਦੇ ਆ ਵੀ ਪਾਸਪੋਰਟ ਵੀ ਅਸੀਂ ਬਣਾ ਦਾਂਗੇ 5000 ਰੁਪਏ ਜਿਹੜਾ ਹੈਗਾ ਉਸੇ ਦਾ ਵੀਜ਼ੇ ਦਾ ਲੱਗਦਾ ਉਹ ਲਾ ਕੇ ਤੇ ਤਕਰੀਬਨ ਜਿੰਨਾ ਕਿਸੇ ਕੋਲ ਮਲੇ ਜਾਂ ਰਿਸ਼ਤੇਦਾਰਾਂ ਕੋ ਫੜ ਕੇ 50 60 70 80 ਲੱਖ ਜਿੰਨਾ ਕਰੇ ਸੌਦਾ ਹੁੰਦਾ ਉਹ ਪੈਸੇ ਵੀ ਲੈ ਲੈਂਦੇ ਆ ਤੁਮ ਅਗਰ ਉਹ ਜਾ ਕੇ ਉੱਥੇ ਪਛਾਦੇ ਹੁੰਦੇ ਆ ਬੜਾ ਦੁਖਾਂ ਦਾ ਗਰੀਬ ਜਿਹੜਾ ਹੈ ਉਹ ਨਾ ਤਾਂ ਆਪਣੀ ਆਵਾਜ਼ ਹੀ ਚੱਕ ਸਕਦਾ ਨਾ ਉਸੇ ਉਹਦੀ ਪਹੁੰਚ ਹੁੰਦੀ ਹੈ ਤੇ ਉਹ ਫਿਰ ਪਿਛ ਪਿਛ ਕੇ ਜਿਹੜੇ ਹੈਗੇ ਆ ਉਹ ਪਰਿਵਾਰ ਇਧਰ ਜਿਹੜੇ ਮਰਦੇ ਆ ਆਪਣੇ ਬੱਚਿਆਂ ਵਾਸਤੇ ਆਪਣੀਆਂ ਧੀਆਂ ਵਾਸਤੇ ਸੁੇਸ਼ ਵਾਸਤੇ ਹੱਥ ਜੋੜ ਕੇ ਬੇਨਤੀ ਹੈ ਗਰਭ ਮੁਲਕਾਂ ਦੇ ਬਿਨਾ ਜਿਹੜਾ ਹੈ ਇਹੋ ਜਿਹੇ ਧੋਖੇ ਵਾਲੇ ਏਜੰਟਾਂ ਦੇ ਨਾਲ ਜਿਹੜਾ ਹੈ ਉਹ ਰਾਤ ਦੇ ਵਿੱਚ ਕੁਝ ਤੁਨ ਚਾਸੀ ਦੇਣ ਉਥੇ ਗਾ ਕੇ ਠਗੀ ਕਰਦੇ ਆ ਇਹਨਾਂ ਨੂੰ ਇਹਨਾਂ ਤੋਂ ਬਚ ਕੇ ਰੋ ਆਪਣੇ ਬੱਚਿਆਂ ਲੜਕੀਆਂ ਨੂੰ என்ன அர்ப்பு முழுக்க வச்சு நான்